ਮੈਂ ਪੁੱਛਦਾ ਪਾਇਆ ਜਿੰਨੇ ਦੀ ਗਾਂ ਉਹਨੇ ਦੀ ਆਖਿਆ, ਜਿੱਥੋਂ ਮੰਗਦਾ 1.5 ਲੱਖ।
ਬੱਚੀ ਵੇਖ ਸਿਰ ਮਗਰ।
ਬਸ।
ਫੜਾ ਦੇ ਜਿੰਨੇ ਛਡਾਉਣਾ।
ਮੁੱਕ ਗਿਆ।
ਮੁੱਲ 90 ਸਾਢੇ ਪੰਜ ਦੀ ਕਹਿੰਦਾ।
ਹਾਂ, ਇਹ ਖਲਾਰ ਦਾ ਵੇਖ।
ਉਹ ਪਤਾ ਨਹੀਂ ਕੀ ਆਖੋ ਦਾ, ਮੈਂ ਕਹੀ ਜਾਂਦਾ।
ਪੂਰੇ ਦੀ ਬੋਲ ਤਾਂ ਮੈਂ ਦੇਖੀ ਆਉਣ ਦੇ।
ਚਲ ਬੋਲ ਚੱਲ ਫਿਰ।
ਉਹ ਦੇਖ ਠੀਕ ਆ, ਪੂਰੇ ਦੀ ਕਰ ਦਿੰਦਾ।
ਕਿੰਨੇ ਦੀ?
50 ਦੀ
ਉਹ ਨਹੀਂ ਹੋਣਾ ਦਿੰਦਾ ਉਹ, ਤੂੰ ਨਾ ਬੋਲੀ ਜਾ
ਹਾਂ,
ਅੱਧੀ ਦੀ
ਸਾਡੀ ਗੱਲ 'ਚ।
ਜਾ ਭਰਾਵਾ,
ਬੋਲੀ ਨਾ ਯਾਰ, ਤੂੰ ਨਾ ਬੋਲੀ ਸਾਡੀ ਗੱਲ ਜੀ ਨਾ ਬੋਲੀ।
ਹੈ। ਬੋਲ
90 ਦੇ ਮੁੱਲ ਕੀਤਾ ਤੈਨੂੰ ਇਹਦਾ।
ਕਿੰਨੇ ਦੀ ਹੋਊ? ਓਏ ਹੋਊ ਕਿੰਨੇ ਦੀ?
ਹੋਰ ਕੀ ਹੈ? 90 ਮੁੱਲ 90 ਦਾ।
ਤੂੰ ਮੇਰੇ ਨਾਲ ਸੌਦਾ ਨਹੀਂ ਹੋਣਾ ਯਾਰ, ਤੇਰੇ ਨਾਲ ਕੋਈ ਸੌਦਾ
ਓਏ ਹੋਊ
ਨਹੀਂ, ਮੈਂ 90 ਮੁੱਲ ਆ ਜਾਂਦਾ ਉਹਨਾਂ ਗੱਲ ਜਾ ਮੇਰੇ ਨਾਲ ਗੱਲ।
ਨਹੀਂ। ਪਾਸੇ ਖੜ ਜਾ, ਪਾਸੇ ਖੜ ਜਾ।
ਨਸ਼ਾ ਕਿੰਨੇ ਦੀ ਹੋਊ ਯਾਰ? ਮੈਂ ਕਿਹਾ ਕਿੰਨੇ ਦੀ?
ਮੰਗਣੀ ਤਾਂ ਤੂੰ ਹਣ, ਮੈਂ ਤਾਂ ਵੜਤੀ ਪਾਉਣ ਤੋਂ। ਕੱਚੀਆਂ ਗੋਲੀਆਂ ਖੇਡ, ਕੱਚੀਆਂ ਗੋਲੀਆਂ ਨਹੀਂ ਖੇਡੀਆਂ।
ਇਹਨਾਂ ਨੂੰ ਨਹੀਂ ਛੱਡ, ਆਹ ਛੱਡ ਦੇ ਯਾਰ, ਕੱਚੇ ਪਿੱਲੇ ਗੱਲ ਨਹੀਂ।
ਉਹ ਛੱਡਣ ਵਾਲੇ ਕਿਹੜੇ ਇੱਥੇ ਬਾਹਰ ਹੋਈ ਜਾਂਦੇ ਕੰਮ, ਐਂ ਵੀ ਹੋਈ ਜਾਂਦੇ ਕੰਮ, ਤਾਂ ਵੀ ਨਹੀਂ ਛਡਾਉਂਦੇ।
ਚੱਲ ਛੱਡ ਦੇ, ਦੇਖ ਛੱਡ ਦੇ।
ਭੈਣ ਚੋਦ ਦਾ ਕੰਮ ਹੈ।
ਕਿੰਨੇ ਦੀ ਐਂਡ?
ਸੰਨੀ ਨੂੰ ਪੁੱਛੇ ਕੀ ਲਾਈ ਜਾਂਦਾ।
ਉਹ ਸ਼ਨੀ ਨੂੰ ਮਾਰ ਤੂੰ, ਸ਼ਨੀ ਦਾ
ਐਂ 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 ਕਿਹਾ ਨੂੰ ਵੀ, ਸੰਨੀ ਨੂੰ ਵੀ। ਬੱਚੀ ਦੀ ਕਦਰ ਕਰ, ਬੱਚੀ ਕਿਹੜੀ ਚੰਗੀ ਹੈ।
ਨਹੀਂ ਗਲਤ ਨਹੀਂ ਕਿਹਾ, ਜੇ ਤੈਨੂੰ ਕਿਹਾ ਫੜ ਕੇ ਫੜਾ ਦੇਣਾ ਬਸ।
ਫੇਰ ਨੀ, ਤੂੰ ਫੜ ਕੇ ਬਣਾਇਆ ਫਿਰ ਤਾਂ ਆਪ ਹੀ ਲਈ ਉਹ।
ਹਾਂ ਨਹੀਂ ਲੈ ਜਾਣਾ, ਠੀਕ ਹੈ।
ਫਿਰ ਤੇਰੀ ਕੀ ਲੋੜ ਹੈ 2000 ਦੇਣ ਦੀ?
ਕਿੰਨੇ ਦੀ?
ਕਿ ਜਿਹੜੀ ਕਹਿਤੀ
ਹਾਂ ਜਾਂ ਨਾ?
ਕਿੰਨੇ ਦੀ ਆਖੇ ਦਾ ਉਹ?
ਹਾਂ ਜਾਂ ਨਾ ਕਹਿਤੀ ਵੜਤੀ ਪਾਉਣ ਤੋਂ।
ਸਾਡੇ ਮਾਝੀ ਦੀ ਵੇਖ।
ਹਾਂ ਜਾਂ ਨਾ, ਸਾਡੇ ਮਾਝੀ ਆਇਆ ਤੂੰ ਖੜਾ ਰਹਿ।
ਬੱਚੀ ਦਾ ਵੇਖ ਮਗਰੋਂ ਕਿੱਡੀ ਚੰਗੀ ਹੈ ਯਾਰ, ਭਾਵੇਂ ਕਦਰ ਵੀ ਕਰ ਜੋਨੀ ਧਰਮ ਨਹੀਂ ਗੱਲ ਆ, ਬੱਚੀ ਵੇਖ।
ਹਾਂ ਜਾਂ ਨਾ।
ਨਹੀਂ ਕੋਈ ਗਲਤ ਕਿਹਾ।
ਗਲਤ ਹੈ, ਬੱਚੀ ਕਹਿੰਦੀ ਵੇਖ।
ਜਾਇਜ਼ ਕਿੰਨੇ ਦਾ ਕੰਮ ਹੁੰਦਾ ਯਾਰ?
ਭੈਣ ਚੋ 25 ਸ਼ੇਰੀ ਹੈ। ਜਾਏ ਤਾਂ ਹੁਣ ਤੂੰ ਕਹਿਣਾ ਮੈਨੂੰ, ਮੈਂ ਤਾਂ ਕੰਮ ਕਰਤਾ ਕੰਮ, ਗਾਂ ਫੜਾ ਦਿੱਤੀ ਤੈਨੂੰ।
ਅਰੇ ਕੀ ਕਹਤਾ ਨੂੰ ਯਾਰ। ਉਹ ਠੀਕ ਹੈ ਨਛੱਤਰਾ, ਠੀਕ ਹੈ, ਗਲਤ ਨਹੀਂ ਮੈਂ ਵੀ ਨਹੀਂ ਕਿਹਾ।
ਤੂੰ ਗਾਂ ਫੜਾ, ਮੈਂ ਤੈਨੂੰ ਗਾਂ ਫੜਾਈ ਬੈਠਾ, ਫੜ ਲਾ।
ਕੋਈ 1500 ਦੀ ਘਾਟਾ ਕੱਢਾਂ।
ਹਰਾ 1500 ਦਾ ਉੱਤੋਂ ਦੀ ਵਾਰ ਤੇ ਤੇਰੇ ਮੈਂ ਭਰਾ ਹੈ।
ਕਿੰਨੇ ਦੀ ਫਿਰ? ਬੋਲੀ ਬੋਲੀ ਕਿੰਨੇ ਦੀ?
ਬਸ ਫੇਰ ਰਹਿਣ ਦੇ ਫਿਰ।
ਉਹ ਕਿੰਨੇ ਦੀ ਨਛੱਤਰਾ, ਕਿੰਨੇ ਦੀ ਯਾਰ?
ਮੈਂ ਕਿਹਾ, ਮੈਂ ਇਹਨਾਂ ਨੂੰ ਪੁੱਛਿਆ ਹੀ ਨਹੀਂ, ਕਹਾਣੀ ਇੰਨੇ ਦਾ ਵਿਕੂ ਵੀ ਇੰਨੇ ਦੀ।
ਕਿੰਨੇ ਦੀ? ਦੇਖ ਯਾਰ ਕੋਈ ਗਲਤ
ਮੈਂ ਤਾਂ ਸਾਡੇ ਮਾਝੀ ਦੀ ਆਖਿਆ ਤਾਂ 90 ਮੁੱਲ ਕੀਤਾ ਤੂੰ ਨਾ ਕੰਮ ਗਲਤ ਮਤ।
ਉਹ ਤਾਂ ਤੂੰ ਤਾਂ ਕਰ ਤੂੰ ਤਾਂ 1.25 ਲੱਖ ਕਰ, ਤੇਰਾ ਕੀ ਹੈ?
ਤੂੰ ਕੁਛ ਕਹਿਦਾ
ਠੀਕ ਹੈ, ਗਲਤ ਨਹੀਂ ਯਾਰ, ਛੋਟੀ ਹੈ।
ਜੇ ਹੁੰਦਾ ਮਨ ਤਾਂ ਵੇਖ। ਨਹੀਂ, ਨਹੀਂ ਹੁੰਦਾ,
ਵੇਖ ਬੱਚੀ ਕਿੱਡੀ ਠੰਡੀ ਤੇ ਵੇਖ ਕਿੱਡੀ ਪਿਆਰੀ ਆ ਭੈਣ।
ਦੇਖ ਆਹ ਉੱਤੇ ਕਰ ਦੇਣਾ ਯਾਰ,
ਨਹੀਂ ਹੁੰਦਾ ਭਾਈ, ਨਹੀਂ ਨਹੀਂ, ਨਹੀਂ ਮੈਂ ਕਿਹਾ ਨੇੜੇ ਵੀ ਨਹੀਂ ਦੇਣੀ, ਨੇੜੇ ਵੀ ਨਹੀਂ।
ਗਲਤ ਨਹੀਂ ਕਿਹਾ। ਦੇਖ ਭਰਾਵਾ,
ਬੱਚੀ ਦੀ ਕਦਰ ਤਾਂ ਕਰ, ਬੱਚੀ ਕਹਿੰਦੀ ਵੇਖੀਏ।
ਉਹ ਬੱਚੀ ਦੀ ਕਦਰ ਕਰੀਏ ਨਾ, ਛੋਟੀ ਹੈ,
ਹਾਂ, ਇਹ ਭੈਣ ਤੇ ਬੱਟ ਲੱਗਿਆ ਥੱਲੇ।
ਲੇਵਾ ਤੇ ਵੇਖ ਜਗਾੜ ਲੱਗਿਆ ਅੱਗੇ ਅੱਗੇ ਪਿੱਛੇ ਦੀ ਗਾੜੀ ਭੈਣ ਨੇ
ਉਹ ਕਾਲੀ ਹੈ।
ਮੈਂ ਤਾਇਆ ਨੂੰ ਪੂਰੇ ਪੂਰੇ ਤਾਏ ਕੋ ਬਿਟਰੀ ਦਾ ਲੇਵਾ ਬਿਟਰੀ ਦਾ।
ਕਿਹੜੀ ਗੱਲ।
ਉਹ ਕਿੱਥੇ ਯਾਰ, ਛੋਟੀ ਹੈ ਲੈ, ਹਾਈਟ ਦੀ ਬਾਹਲੀ ਛੋਟੀ ਹੈ।
ਲੈ ਹਾਈਟ ਦੀ ਵੱਡੀਆਂ ਤੋਂ ਵੱਡੀ ਲੈਣ, ਤੁਸੀਂ ਵੱਡੀ ਲੈਂਦੇ
ਹਾਈਟ ਛੋਟੀ ਤੇ ਜੇ ਵੱਡੀ ਹਾਈਟ ਲੈ ਲਾ,
ਕਿਹੜੀ?
ਨਹੀਂ,
ਭੈਣ ਚ ਧਾਰ ਹੈ ਉਹ
ਨਹੀਂ ਨਹੀਂ ਨਹੀਂ, ਕਿਹੜੀ
ਵੱਡੀ ਲੈਂਦੇ ਨਹੀਂ ਤੁਸੀਂ ਹਾਈਟ
ਵੱਡੀ ਨਾ ਬਾਹਰ ਜਿਹੜਾ ਵੱਡੀ ਕਿੰਨੀ ਆਇਆ 30 ਕਿਲੋ ਦਾ
ਨਹੀਂ? ਵੱਡੀ ਹੈ ਆਪਣੀ ਚੱਲਦੀ। ਦੇਖ ਠੀਕ ਆ ਯਾਰ,
ਤੇ ਨਹੀਂ ਹੋਣੀ ਯਾਰ, ਨਹੀਂ ਤਾਂ ਬਈ ਯਾਰ ਦੇ ਦਿੰਦੇ ਤੈਨੂੰ
ਤੇਰੀ ਮਰਜ਼ੀ ਹੈ ਭਰਾਵੋ।
ਮੈਂ ਟੱਕਰ ਜੇ ਫੜਾਇਆ ਮੇਰੇ ਇਹਨਾਂ ਦਾ ਜੀ।
ਨਹੀਂ ਤਾਂ ਨਾਲ ਹੀ ਰਹਿਣਗੇ 24 ਘੰਟੇ ਆਪਣੇ।